ਜਿੱਤ ਪ੍ਰਾਪਤ ਕਰਨੀ ਆ। ਆ ਹੋਰ ਵੀ ਕਿਸਾਨ ਆਗੂ ਹੈਗੇ ਨੇ।
ਗੋਲਾ ਗੋਲਾ ਵੱਜਾ ਸਰ।
ਹਾਂਜੀ, ਆ ਆ ਚੀਜ਼ ਆ, ਆ ਪਜਾਮਾ ਕੁੜਤਾ ਪਾ ਕੇ ਪਹੁੰਚੇ।
ਮੈਂ ਇੱਥੇ ਜਹਾਂ ਸੇ ਵੱਜਾ, ਇੱਥੇ ਵੱਜਾ ਜੀ ਸਰ, ਬਹੁਤ ਦਰਦ ਹੁੰਦਾ ਹੈ, ਚਾਈਸ ਚੀਜ਼ ਪੈਂਦੀ ਹੈ।
ਹੂੰ
ਫਿਰ ਉਹਨਾਂ ਨੇ ਪਤਾ ਕੀ ਮਸਾਲਾ ਜਿਹਾ ਪਾਇਆ ਜੀ, ਉਹਦੇ ਸਾਰਾ ਸਰੀਰ ਐ ਮੱਚਣ ਡਿਆ ਜੀ।
ਉੱਤੇ ਕਹਿੰਦੇ ਮੁੜ ਕੇ ਪਾਣੀ ਪਾ ਦਿੰਦੇ ਆ।
ਹਾਂ, ਪਰ ਇਹ ਸਰਕਾਰ ਵੇਖੋ ਕਿਹੜੀ ਨੀਤੀਆਂ ਤੇ ਆਈ ਬੈਠੀ। ਅਸੀਂ ਆਦਾ ਪ੍ਰੋਟੈਸਟ ਕਰਨ ਜਾਣਾ ਸੀ, ਸਾਡਾ ਅਧਿਕਾਰ ਹੈ।
ਹੂੰ ਉਹਦੇ ਬਿਲਕੁਲ ਸ਼ਾਂਤੀ ਤਰੀਕੇ ਨਾਲ ਤੁਸੀਂ ਬੈਠੇ ਸੀ।
ਤੇ ਸ਼ਾਂਤੀ ਨਾਲ ਬੈਠ ਅਸੀਂ ਬੈਠੇ ਹਾਂ ਜੀ। ਸਾਡੇ ਘੱਟੋ ਘੱਟ ਪੰਜ ਛੇ ਸ- ਅਹ ਜਵਾਨ, ਇੱਕ ਦੇ ਸਿਰ ਤੇ ਸੱਟ ਲੱਗੀ ਹੈ, ਬਹੁਤ ਫੱਟੜ ਹੋਏ ਨੇ ਤੇ ਬਹੁਤ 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 ਜੀ, ਬਹੁਤ।
ਕਹਿੰਦੇ ਢਾਈ ਸੌ ਤੋਂ ਉੱਪਰ ਜਿਹੜੇ ਜ਼ਖਮੀ ਹੋ ਗਏ, ਦੋ ਡੈਡ ਹੋ ਗਏ।
ਇੱਥੇ ਜਿਵੇਂ ਬੈਠੇ, ਹਾਂਜੀ, ਜਿੱਥੇ ਕੋਈ ਬੈਠਾ ਆਹ ਦੇਖੋ ਜੀ, ਧੂਏ ਨਾਲ ਖਲੋਤਾ ਨਹੀਂ ਜਾ ਰਿਹਾ ਜੀ। Thank you ਜੀ, ਬਹੁਤ ਮਿਹਰਬਾਨੀ।
ਅਸੀਂ ਕਵਰਿੰਗ ਕਰਦੇ ਪਏ ਆ ਤੇ ਸਾਡੇ ਅੱਖਾਂ ਦੇ ਵਿੱਚ ਹੰਝੂ ਆ ਚੁੱਕੇ ਨੇ, ਆਵਾਜ਼ ਖਰਾਬ ਹੋ ਜਾਂਦੀ ਆ। ਆਹ ਤਸਵੀਰ Punjab ਦੀ, ਆਹ ਦੇਖ ਸਕਦੇ ਹੋ ਤਸਵੀਰ ਕਿ ਕਿਸਾਨ ਵੱਧ ਗਏ ਨੇ। ਕਿਸਾਨ ਆਪਣੇ ਬਿਲਕੁਲ ਸ਼ਾਂਤੀ ਤਰੀਕੇ ਦੇ ਨਾਲ ਕਰਦੇ ਪਏ ਨੇ, ਪ੍ਰਦਰਸ਼ਨ ਕਰਦੇ ਪਏ ਨੇ ਕਿ ਜੇ ਅਸੀਂ ਦਿੱਲੀ ਕੋ ਆਪਣੇ ਹੱਕ ਲੈਣੇ ਆ।
ਧੱਕਾ ਬੜਾ ਜ਼ਿਆਦਾ ਏ, ਧੱਕਾ ਬੜਾ ਜ਼ਿਆਦਾ ਏ। ਆਏ ਅਸੀਂ ਫੇਰ ਰੁਕ ਕੇ ਆਏ ਆ ਘੰਟੇ ਬਾਅਦ। ਅਸੀਂ ਹੁਣ ਐਰਕੀ ਜੇ ਰਾਤ ਰਾਤ ਸਾਡੇ ਤੋਂ ਜਿੰਨਾ ਵੀ ਜੋਸ਼ ਹੋਇਆ, ਅਸੀਂ ਆਪਣੀ ਜਾਨ ਤੇ ਖੇਡ ਕੇ ਇਹ ਤੋੜਾਂਗੇ ਤੇ ਤੋੜਾਂਗੇ ਵੀ ਜ਼ਰੂਰ।
ਜਾਣਾ ਜ਼ਰੂਰ ਹੈ ਜੀ, ਪਰ ਜਾਣ ਨਹੀਂ ਜਾਣਾ।
ਇਹ ਮੋਦੀ ਸਰਕਾਰ ਦੀ ਏਡੀ ਵੱਡੀ ਸ਼ਰਮਿੰਦੀ ਵਾਲੀ ਗੱਲ ਆ ਵੀ ਜੱਟਾਂ ਦੇ ਨਾਲ ਧੱਕਾ ਕਰਨ ਦੀ ਆ। Punjab ਨੇ ਤੇਰਾ ਵਿਗਾੜਿਆ ਕੀ ਆ?
ਹਾਂ।
ਕੀਤਾ ਕੀ ਤੇਰਾ ਬੜਾ? ਤੂੰ ਸਾਡੇ ਨਾਲ ਇੰਨੇ ਧੱਕੇ ਕਰਨ ਆ ਏ। ਤੂੰ ਛੜਾ ਬੰਦਾ, ਤੂੰ ਸੋਚ ਸਾਰਿਆਂ ਬਾਰੇ। ਸਾਲਿਆ ਛੜਾ ਬੰਦਾ ਤੇ ਭੈਣ ਚੋ ਕੀ ਕਹਿੰਦੇ ਹੁੰਦੇ, ਰੱਬ ਦੇ ਸਮਾਨ ਹੁੰਦਾ ਏ, ਇਹਨੂੰ ਮਾੜਾ ਕਹਿੰਦਾ ਨਹੀਂ, ਮਾੜਾ ਕਰਦਾ ਨਹੀਂ, ਤੇ ਤੂੰ ਕੀ ਕਰਤੂਤ ਕਰਨ ਆ ਸਾਡੇ ਨਾਲ? ਸਾਲਿਆ ਗੋਲੀਆਂ ਦਿਆਂ ਚਲਾਉਣ ਗਾੜੀ ਅੱਤਵਾਦੀ ਆਏ ਆ, ਬੰਬ ਦਿਆਂ ਸੁੱਟਣ, ਸ਼ਦਾਈ ਬਣਾਇਆ ਸਾਨੂੰ।
ਬਿਲਕੁਲ ਜੀ, ਇਹ ਕਿਸਾਨ ਬਿਲਕੁਲ ਜੀ ਤੇਰਾਂ ਫਰਵਰੀ ਨੂੰ ਤਾਂ ਐਲਾਨ ਕੀਤਾ ਗਿਆ ਸੀ ਆਪਣੇ ਹੱਕਾਂ ਵਾਸਤੇ ਅਸੀਂ ਦਿੱਲੀ ਕੂਚ ਕਰਾਂਗੇ, ਪਰ ਬਿਲਕੁਲ ਸ਼ਾਂਤੀ ਤਰੀਕੇ, ਕਿਉਂਕਿ ਅਸੀਂ ਵੀ ਕਵਰਿੰਗ ਇਹਨਾਂ ਦੇ ਨਾਲ ਹੀ ਕਰ ਰਹੇ ਹਾਂ। ਬਿਲਕੁਲ ਸ਼ਾਂਤੀ ਦੇ ਨਾਲ ਕਿਸਾਨ ਬੈਠੇ ਹੋਏ ਨੇ, ਲੰਗਰ ਬਣ ਰਿਹਾ, ਲੰਗਰ ਦੀ ਬੇਅਦਬੀ ਵੀ ਕੀਤੀ ਜਾ ਰਹੀ ਆ, ਕਿਉਂਕਿ ਲੰਗਰ ਬਣ ਰਿਹਾ ਸੀ ਤੇ ਉਸ ਲੰਗਰ ਦੇ ਵਿੱਚ ਬਰੂਦ ਸੁੱਟਿਆ ਜਾ ਰਿਹਾ ਤੋਂ ਬੇਅਦਬੀ ਹੋ ਰਹੀ, ਕਿਉਂਕਿ ਇਹ ਕਿਸਾਨਾਂ ਨੇ ਖਾਣੀਆਂ ਜਿਹੜੀਆਂ ਮਾਤਾਵਾਂ ਆਈਆਂ ਹੋਈਆਂ ਨੇ, ਛੋਟੇ ਛੋਟੇ ਬੱਚੇ ਆਏ ਨੇ, ਉਹਨਾਂ ਨੇ ਲੰਗਰ ਖਾਣਾ ਵਾ ਤੇ ਇਹ ਕੀ ਕੀਤੀ ਜਾ ਰਹੀ ਹੈ, ਬੇਅਦਬੀ ਕੀਤੀ ਜਾ ਰਹੀ ਹੈ ਲੰਗਰ ਦੀ ਵੀ। ਉਹ ਦੇਖ ਸਕਦੇ ਹੋ ਕਿਸਾਨ, ਜਿੱਥੇ ਕਿ ਸਾਡੇ ਪੱਤਰਕਾਰਾਂ ਦੇ ਉੱਪਰ ਵੀ ਕਈ ਅਟੈਕ ਹੈਗਾ ਵਾ ਕਿ ਜਿਨ੍ਹਾਂ ਦੇ ਵੱਲੋਂ ਗਰਾਊਂਡ ਜ਼ੀਰੋ ਤੇ ਆ ਕੇ ਕਵਰਿੰਗ ਦਿਖਾਉਣਾ ਜੋ, ਕਿਉਂਕਿ ਕਈ ਮੀਡੀਆ ਨੂੰ ਦਬਾਇਆ ਜਾ ਰਿਹਾ ਸਰਕਾਰ ਦੇ ਵੱਲੋਂ, ਪਰ ਅਸੀਂ ਗਰਾਊਂਡ ਜ਼ੀਰੋ ਦੇ ਉੱਪਰ ਆ ਕੇ ਲੋਕਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ।
ਲੋਕਾਂ ਦੇ ਵਿਚਾਰ ਲੈ ਰਹੇ ਆ, ਪਰ ਲੋਕ ਹੁਣ ਜਿਹੜੇ ਢਾਈ ਸੌ ਤੋਂ ਉੱਪਰ ਦੱਸਿਆ ਜਾ ਰਿਹਾ ਕਿ ਜਿਹੜੇ ਕਿਸਾਨ ਜ਼ਖਮੀ ਹੋਏ ਨੇ, ਦੋ ਸ਼ਹੀਦ ਦੱਸੇ ਜਾ ਰਹੇ ਨੇ ਕਿ ਦੋ ਸ਼ਹੀਦ ਹੋਏ ਨੇ, ਤੇ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦੀ ਵੀ ਹਾਲਾਤ ਜਿਹੜੇ ਸੀਰੀਅਸ ਦੱਸੇ ਜਾ ਰਹੇ ਨੇ, ਕਿਉਂਕਿ ਜਿਹੜੇ ਅਥਰੂ ਗੈਸ ਆ, ਅਥਰੂ ਗੈਸ ਤੇ ਛੱਡੇ ਜਾ ਰਹੇ ਨੇ, ਪਰ ਹੁਣ ਗੋਲੀ ਵੀ ਜਿਹੜੀ ਇਹਨਾਂ ਦੇ ਵੱਲੋਂ ਚਲਾਈ ਜਾ ਰਹੀ ਆ। ਆਹ ਤਸਵੀਰ ਹੈ ਕਿ ਬਿਲਕੁਲ ਕਿਸਾਨ ਸ਼ਾਂਤੀਪੂਰਵ ਇੱਥੇ ਬੈਠੇ ਹੋਏ ਨੇ, ਲੰਗਰ ਬਣ ਰਿਹਾ, ਕਿਉਂਕਿ ਇੱਥੇ ਸਟਾਪ ਕਰ ਲਿਆ ਉਹਨਾਂ ਨੇ ਕਿ ਰਾਤ ਦੇ ਟਾਈਮ ਦੇਖਾਂਗੇ ਜੇ ਕਿਤੇ, ਪਰ ਬਾਵਜੂਦ ਬਹਿਣ ਦੇ ਵੀ ਉਸ ਤੇ ਵੀ ਆਹ ਦੇਖ ਸਕਦੇ ਹੋ ਆਹ ਲੰਗਰ ਚੱਲ ਰਿਹਾ। ਆਹ ਦੇਖ ਸਕਦੇ ਹੋ ਕਿ ਕਿਸਾਨਾਂ ਵਾਸਤੇ, ਜਿਹੜੇ ਕਿਸਾਨ ਨੇ ਉਹਨਾਂ ਵਾਸਤੇ ਆਹ ਲੰਗਰ ਤਿਆਰ ਕੀਤਾ ਗਿਆ। ਦੁਪਹਿਰ ਦੇ ਟਾਈਮ ਵੀ ਇੱਥੇ ਲੰਗਰ ਚੱਲ ਰਿਹਾ ਸੀ, ਉਦੋਂ ਵੀ ਅਥਰੂ ਗੈਸ ਲੰਗਰ ਦੇ ਉੱਪਰ ਸੁੱਟੇ ਗਏ, ਲੰਗਰ ਦੀ ਬੇਅਦਬੀ ਕੀਤੀ ਗਈ ਆ। ਆ ਦੇਖ ਸਕਦੇ ਹੋ।
ਲੋ ਇੱਕ ਫਾਸ਼ਾ ਜੀ।
ਨਹੀਂ ਬਾਬਾ, ਇਹ ਬੇਅਦਬੀ ਵੀ ਕਹਿੰਦੇ ਕੀਤੀ ਗਈ ਤੇ ਤੇ ਅਥਰੂ ਗੈਸ ਸੁੱਟੇ ਗਏ ਸੀ।
ਨਹੀਂ, ਇੱਥੋਂ ਕਹਿੰਦੇ ਉਹ ਆ ਦੇਖੋ ਜੀ, ਅੱਖਾਂ ਨਾਲ ਖਲੋਤਾ ਨਹੀਂ ਗਿਆ, ਜਦੋਂ ਵੱਜਾ ਮੈਂ ਡਿੱਗ ਪਿਆ ਤੇ ਬਹੁਤ ਮਹਾਂ ਦੀ ਸਾਹ ਨਹੀਂ ਆਉਂਦਾ ਪਿਆ, ਗਲਾ ਵੇਖੋ ਜੀ ਕੀ ਬਹਿ ਗਿਆ ਜੀ। ਹਾਂਜੀ, ਇਹ ਬਹੁਤ ਜੀ ਅਸੀਂ ਜੋ ਮਰਜ਼ੀ ਕਰ ਲਵੇ, ਸਾਡੇ ਪ੍ਰਧਾਨ ਸਿੰਘ ਦੀ ਮੀਟਿੰਗ ਲਾਉਣਗੇ, ਜਿਵੇਂ ਵੀ ਉਹਨਾਂ ਕਹਿਣਗੇ।
ਅਗਲੀ ਰਣਨੀਤੀ ਤਿਆਰ ਕੀਤੀ ਅਗਲੀ।
ਹਾਂ, ਫਿਰ ਰਾਜਨੀਤੀ ਕਰਦੇ ਆ।